ਇਸ ਵਾਰ ਜੁਲਾਈ ਦੇ ਵਿੱਚ ਬੈਂਕਾਂ ਦੇ ਵਿੱਚ ਕੁੱਲ ਤੇਰਾਂ ਛੁੱਟੀਆਂ ਹੋਣਗੀਆਂ। ਤਿਉਹਾਰਾਂ, ਐਤਵਾਰ ਅਤੇ ਹਰ ਮਹੀਨੇ ਦੇ ਦੂਜੇ ਤੇ ਚੌਥੇ ਸ਼ਨੀਵਾਰ ਕਾਰਨ ਬੈਂਕਾਂ ਦਾ ਕੰਮ ਕਈ ਦਿਨਾਂ ਤੱਕ ਠੱਪ ਰਹੇਗਾ। ਪਰ ਧਿਆਨ ਰੱਖੋ ਕਿ ਇਹ ਛੁੱਟੀਆਂ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਦਿਨਾਂ ਤੇ ਹੋਣਗੀਆਂ। ਇਸ ਲਈ ਬੈਂਕ ਜਾਣ ਤੋਂ ਪਹਿਲਾਂ ਛੁੱਟੀਆਂ ਦੇ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ। ਜੇਕਰ ਤੁਸੀਂ ਪਹਿਲਾਂ ਤੋਂ ਹੀ ਯੋਜਨਾ ਨਹੀਂ ਬਣਾਉਂਦੇ ਹੋ, ਤਾਂ ਤੁਹਾਡਾ ਮਹੱਤਵਪੂਰਨ ਕੰਮ ਵੀ ਫਸ ਸਕਦਾ ਹੈ। ਹਾਲਾਂਕਿ ਬੈਂਕਾਂ ਦੇ ਵਿੱਚ ਛੁੱਟੀ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡਾ ਸਾਰਾ ਹੀ ਕੰਮ ਰੁਕ ਜਾਵੇਗਾ। ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਬੈਂਕਿੰਗ ਸਹੂਲਤਾਂ ਤੁਹਾਡੇ ਫੋਨ ਅਤੇ ਇੰਟਰਨੈਟ ਦੇ ਰਾਹੀਂ ਚੌਵੀ ਘੰਟੇ ਜਿਹੜੀਆਂ ਉਪਲਬਧ ਨੇ। ਤੁਸੀਂ mobile banking, U P I, internet banking ਅਤੇ A T M ਦੇ ਰਾਹੀਂ ਤੇ ਆਪਣੇ ਵਿੱਤੀ ਤੇ ਗੈਰ ਵਿੱਤੀ ਲੈਣ ਦੇਣ ਆਸਾਨੀ ਦੇ ਨਾਲ ਕਰ ਸਕਦੇ ਹੋ। ਰਿਜ਼ਰਵ ਬੈਂਕ ਆਫ ਇੰਡੀਆ ਦੇ ਨਿਯਮਾਂ ਅਨੁਸਾਰ ਹਰ ਮਹੀਨੇ ਬੈਂਕਾਂ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੰਦ ਰਹਿੰਦੇ ਨੇ। ਇਸ ਤੋਂ ਇਲਾਵਾ ਹਰ ਐਤਵਾਰ ਨੂੰ ਹਫ਼ਤਾਵਾਰੀ ਛੁੱਟੀ ਹੁੰਦੀ ਹੈ। ਇਸ ਦੇ ਨਾਲ ਹੀ ਜੁਲਾਈ ਦੇ ਵਿੱਚ ਕਈ ਤਿਉਹਾਰ ਅਤੇ ਖੇਤਰੀ ਛੁੱਟੀਆਂ ਨੇ, ਜਿਸ ਕਰਕੇ ਬੈਂਕ ਨਹੀਂ ਜਿਹੜੇ ਕੰਮ ਕਰ ਸਕਦੇ। ਕੁੱਲ ਮਿਲਾ ਕੇ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਤੇਰਾਂ ਬੈਂਕ ਛੁੱਟੀਆਂ ਹੋਣਗੀਆਂ ਤੇ ਇਹ ਛੁੱਟੀਆਂ ਰਾਸ਼ਟਰੀ ਅਤੇ ਖੇਤਰੀ ਪੱਧਰ ਤੇ ਹੋਣਗੀਆਂ। ਸੋ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਦਿਨਾਂ ਤੇ ਇਹ ਲਾਗੂ ਹੋਣਗੀਆਂ।